ਭਾਈ ਮਤੀ ਦਾਸ ਜੀ ਨੂੰ ਜਲਾਦ ਕਹਿਣ ਲੱਗਾ, ਸਿੱਖਾ ਦੇਖ, ਤੇਰੇ ਸੀਸ ਤੇ ਆਰਾ ਚੱਲਣਾ ਤੇ ਅਸੀਂ ਆਰੇ ਦੇ ਨਾਲ ਤੇਰੇ ਸਰੀਰ ਦੇ ਦੋ ਟੋਟੇ ਕਰ ਦੇਣੇ ਆ, ਤੇਰੀ ਕੋਈ ਆਖਰੀ ਇੱਛਾ ਹੈ ਤੇ ਦੱਸ ਦੇ ਸਿੱਖਾ। ਤੇ ਭਾਈ ਸਾਹਿਬ ਭਾਈ ਮਤੀ ਦਾਸ ਜੀ ਕਹਿਣ ਲੱਗੇ, ਆਖਰੀ ਇੱਛਾ ਮੇਰੀ ਇਹ ਆ ਵੀ ਪਹਿਲਾਂ ਤਾਂ ਮੇਰਾ ਗੁਰੂ ਦਾ ਪਿੰਜਰਾ ਮੇਰੇ ਸਾਹਮਣੇ ਹੋਵੇ, ਮੇਰੇ ਗੁਰੂ ਦਾ ਮੁਖ ਮੇਰੇ ਵੱਲ ਹੋਵੇ, ਤੇ ਦੂਜੀ ਗੱਲ ਜਲਾਦਾ, ਤੂੰ ਆਪਣੇ ਤੇ ਆਰੇ ਨੂੰ ਤਿੱਖਾ ਕਰ ਲਾ, ਆਰੇ ਨੂੰ ਤੇਜ਼ ਕਰ ਲਾ, ਤੇ ਮੈਂ ਆਪਣੇ ਮਨ ਨੂੰ ਤੇਜ਼ ਕਰ ਲਾਂ, ਕਿਤੇ ਆਰਾ ਤੇਰਾ ਅੱਧ ਵਿਚਾਲੇ ਰੁਕ ਨਾ ਜਾਏ। ਦੇਖ, ਮੈਂ ਜਪਜੀ ਸਾਹਿਬ ਦਾ ਪਾਠ ਕਰਨਾ ਹੈ ਤੇ ਜਦੋਂ ਮੈਂ ਜਪਜੀ ਸਾਹਿਬ ਦੇ ਪਾਠ ਨੂੰ ਸੰਪੂਰਨ ਕਰਨਾ ਹੈ, ਇਸ ਸਰੀਰ ਵਿੱਚੋਂ ਭੌਰ ਉਡਾਰੀ ਮਾਰ ਜਾਏ, ਮੈਂ ਸ਼ਹੀਦੀ ਦਾ ਜਾਮ ਪੀਵਾਂ। ਤੂੰ ਤਿੱਖਾ ਕਰ ਲਾ ਆਰੇ ਨੂੰ, ਮਨ ਆਪਣਾ ਤੇਜ਼ ਵੀ ਕਰ ਲਾ। ਮੈਂ ਜਿਹੜੀ ਮਰ ਕੇ ਜੀਣਾ ਦੱਸਦੀ ਹੈ, ਸਤਿਗੁਰ ਦੀ ਬਾਣੀ ਪੜ੍ਹ ਲਾਂ ਮੈਂ। ਜਦੋਂ ਪਾਠ ਕਰ ਲਵਾਂ ਜਪਜੀ ਦਾ, ਫਿਰ ਪੰਛੀ ਪਿੰਜਰਿਓਂ ਚੱਲ ਹੋਵੇ। ਜਦੋਂ ਪਾਵਾਂ ਸ਼ਹੀਦੀ ਖਾਹਸ਼ ਮੇਰੀ, ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਜਦੋਂ ਪਾਵਾਂ ਸ਼ਹੀਦੀ ਖਾਹਸ਼ ਮੇਰੀ, ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਕਹਿਣ।